ਪ੍ਰਦੀਪ ਭਾਜੀ, ਹਾਂਜੀ ਸਾਹਿਲ ਭਾਜੀ।
ਹਾਂਜੀ ਭਾਜੀ।
ਉਹ ਕੀ ਧਮਾਕਾ ਕਰ ਰਹੇ ਹੋ ਫਿਰ ਇਸ ਵਾਰ ਰੱਖੜੀ ਦਾ?
ਦੱਸੋ ਭਾਜੀ, ਤੁਸੀਂ ਦੱਸੋ।
ਰਕਸ਼ਾ ਬੰਧਨ ਆ ਗਏ ਨੇੜੇ।
ਹਾਂਜੀ।
ਵੈਰਾਈਟੀ ਖੋਲਾਂਗੇ ਵੱਧੋ ਵੱਧ।
ਅੱਛਾ।
ਕੋਈ ਵੈਰਾਈਟੀ ਦੀ ਕਮੀ ਨਹੀਂ, ਨਵੇਂ ਤੋਂ ਨਵਾਂ ਡਿਜ਼ਾਈਨ, ਇੱਕ ਤੋਂ ਇੱਕ ਡਿਜ਼ਾਈਨ।
ਫਾਇਦੇ ਵੀ ਕਰੋਗੇ ਲੋਕਾਂ ਦੇ?
ਹਾਂਜੀ, ਬਿਲਕੁਲ ਕਰਾਂਗੇ। ਆਹ ਦੇਖੋ, ਪਹਿਲਾਂ ਤਾਂ ਆਰਟੀਕਲ ਦੇਖੋ ਭਾਜੀ, ਇਹ ਆਰਟੀਕਲ ਭਾਜੀ।
ਅੱਛਾ ਜੀ।
ਆਲ ਓਵਰ ਸੂਟ ਹੈ ਭਾਜੀ।
ਠੀਕ ਹੈ ਜੀ।
ਆਹ ਦੁਪੱਟਾ ਹੈ ਗੋਟਾ ਡੋਰੀ ਦਾ।
ਆਹ ਦੁਪੱਟਾ।
ਇਹ ਦੁਪੱਟਾ ਗੋਟਾ ਡੋਰੀ ਦਾ, ਚਾਰੇ ਕੋਰਨਰ ਹੈ ਦੁਪੱਟੇ ਦੇ, ਸਪੈਸ਼ਲ ਕੱਟ ਵਰਕ ਹੈ।
ਠੀਕ ਹੈ ਜੀ।
ਉਹ ਸਾਰੇ ਡਿਜ਼ਾਈਨ ਨਵੇਂ ਆਹ ਦੇਖੋ, ਜਿਵੇਂ ਕਿ ਆਹ ਆਰਟੀਕਲ ਹੈ ਡਾਈ ਐਂਡ ਡਾਈ।
ਅੱਛਾ।
ਠੀਕ ਹੈ ਭਾਜੀ।
ਠੀਕ ਹੈ।
ਤੇ ਆਹ ਦੁਪੱਟਾ ਹੈ ਭਾਜੀ।
ਠੀਕ ਹੈ।
ਦੁਪੱਟਾ ਸਾਰਾ ਭਾਜੀ ਕੱਟ ਵਰਕ।
ਆਹ ਦੁਪੱਟਾ ਭਾਜੀ।
ਹਾਂਜੀ।
ਲਓ ਭਾਜੀ, ਆ ਜਿਹੜੇ ਹੈ ਨਾ ਸਾਰੇ ਡਿਜ਼ਾਈਨ ਵੀਰੇ, ਆ ਦੇਖੋ ਪੈਚ ਵਰਕ ਕੀਤਾ ਹੋਇਆ, ਕੋਟਾ ਡੋਰੀਆ ਦੁਪੱਟਾ, ਆਲ ਓਵਰ ਸੂਟ ਹੈ ਵੀਰੇ। ਰੱਖੜੀ ਦੇ ਤੁਹਾਨੂੰ ਇਹੋ ਇਹੋ ਜਿਹੀਆਂ ਆਫਰਾਂ ਮਿਲਣਗੀਆਂ ਜਿਹਦੇ ਚ ਪੂਰੇ ਦੇ ਪੂਰੇ ਫਾਇਦੇ ਹੋਣੇ ਆ ਮੇਰੀਆਂ ਭੈਣਾਂ ਦੇ।
ਉਹ ਫਾਇਦੇ ਕੀ ਹੋਣੇ ਆ ਯਾਰ, ਚਾਰ ਸੂਟ ਰੱਖ ਲੈਂਦੇ ਹੋ ਤੇ ਤੁਸੀਂ ਵੀਡੀਓ ਬਣਾਉਣ ਵਾਸਤੇ ਬੁਲਾ ਲੈਂਦੇ ਹੋ ਯਾਰ।
ਭਾਜੀ, ਤੁਹਾਨੂੰ ਸਟਾਕ ਵੀ ਦਿਖਾਣਾ।
ਆ ਸਟਾਕ ਵੀ ਦਿਖਾਣਾ। ਆ ਚਾਰ ਸੂਟ ਹੈ।
ਚਾਰ ਸੂਟ ਹੁੰਦੇ ਆ।
ਭਾਜੀ, ਚਾਰ ਸੂਟ ਹੈ।
ਪਹਿਲਾਂ ਤਾਂ ਗੱਲ ਕਰੂੰਗਾ ਪਿਓਰ ਕਾਟਨ ਦੀ, 100% ਕਾਟਨ ਹੈ, ਆਲ ਓਵਰ ਸੂਟ ਹੈ, ਗੋਟਾ ਡੋਰੀਆ ਦੁਪੱਟਾ, ਕੱਟ ਵਰਕ ਸਟਾਈਲ ਹੈ, ਪਲੱਸ ਪੈਚ ਵਰਕ ਹੈ ਭਾਜੀ।
ਚਾਰ ਸੂਟ ਹੈ ਭਾਜੀ, ਮੈਂ ਕੀ ਕਹੀ ਜਾਂਦਾ, ਉਹ ਤੁਸੀਂ ਫੇਰ ਸੂਟ ਬਾਰੇ ਦੱਸੀ ਜਾਂਦੇ ਹੋ।
ਸਟਾਕ ਚੈੱਕ ਕਰੋ ਭਾਜੀ ਪਹਿਲਾਂ।
ਚਾਰ ਸੂਟ ਰੱਖੀ ਖੜੇ।
ਸਾਰੇ ਸਟਾਕ ਨਾ, ਆਹ ਦੇਖੋ, ਇੱਧਰ ਆ, ਇੱਧਰ ਆ ਮੇਰੇ ਭਰਾ, ਇੱਧਰ ਆ, ਇੱਧਰ, ਇੱਧਰ ਬੰਡਲ ਦੇਖ, ਇੱਧਰ ਆ, ਆਹ ਦੇਖ।
ਆ ਦੇਖੋ ਭਾਜੀ।
ਬੰਡਲਾਂ ਦੇ ਬੰਡਲ ਆਏ ਨੇ ਵੀਰੇ, ਆਹ ਦੇਖ, 1, 2, 3, 4, 5, 6, 8, 10, 15, ਇੱਕੋ ਸਟਾਕ ਹੈ।
ਆ ਵੀ ਹੈ, ਆ ਵੀ ਹੈ ਬਾਈ।
ਆ ਵੀ ਆ ਸਾਰੇ, ਆ ਦੇਖੋ, ਹੁਣੇ ਖੋਲ ਕੇ ਹਟੇ ਆ ਪਾਰਸਲ ਤੇ ਮੇਲਾ ਫੁੱਲ ਲੱਗਿਆ ਹੋਇਆ।
ਭਾਈ ਸਾਹਿਬ, 1200 ਵਾਲਾ, 1300 ਵਾਲਾ ਆਲ ਓਵਰ ਸੂਟ, ਕਾਟਨ ਦਾ, ਗੋਟਾ ਡੋਰੀ ਦੁਪੱਟਾ, ਪੈਚ ਵਰਕ।
Patch work.
ਅਸੀਂ ਦੇਣ ਜਾ ਰਹੇ ਹਾਂ ਸਿਰਫ 550 ਰੁਪਏ ਦਾ।
550 ਦਾ?
550।
ਬਿਲਕੁਲ ਭਾਜੀ, 550 ਦਾ ਜਿਹੜਾ ਮਰਜ਼ੀ ਲੈ ਜਾਓ।
ਇੱਕ ਗੱਲ ਹੋਰ।
ਹਾਂਜੀ।
ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ।
ਰਹਿ ਗਿਆ।
ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ।
ਜਮਾ ਭਾਜੀ, ਜਮਾ, ਜਿਹੜਾ ਲੈ ਗਿਆ, ਲੈ ਗਿਆ, ਜਿਹੜਾ ਰਹਿ ਗਿਆ, ਰਹਿ ਗਿਆ।
ਕਈ ਮੇਰੀ ਭੈਣਾਂ ਆ ਜਾਂਦੀ ਹੈ ਬਾਅਦ ਚ, ਹਫਤੇ ਬਾਅਦ ਆ ਜਾਂਦੀ, 10 ਦਿਨਾਂ ਬਾਅਦ ਆ ਜਾਂਦੀ ਹੈ, ਉਹ ਮਾਲ ਦੇ ਸਕਰੀਨ ਖਿੱਚਿਆ ਹੁੰਦਾ ਸਕਰੀਨਸ਼ਾਟ।
ਉਹ ਇੱਕ ਦਿਨ ਨਹੀਂ ਟਿਕਦਾ ਜੀ, ਇੱਕ ਦਿਨ ਨਹੀਂ ਟਿਕਦਾ।
ਇਹ ਗੋਠੀਆਂ ਦੀ ਦੁਕਾਨ ਹੈ, ਗੋਠੀਆਂ ਨੇ ਦੀ। ਇੱਥੇ ਜਿਹੜੀ ਚੀਜ਼ ਨਵੀਂ ਆਊਗੀ, ਇਹ ਘੰਟਿਆਂ 'ਚ ਜਾਂਦੀ, ਘੰਟਿਆਂ 'ਚ। ਲੋਕਾਂ ਦੀ ਮਹੀਨੇ 'ਚ ਜਾਂਦੀ ਹੈ, ਸਾਡੀ ਘੰਟਿਆਂ 'ਚ ਜਾਂਦੀ ਹੈ।
ਬਿਲਕੁਲ। ਜੇ ਤੁਸੀਂ ਫਰੈਸ਼ ਵੈਰਾਈਟੀ ਖਰੀਦਣੀ ਹੈ ਤਾਂ ਨਾਲ ਦੀ ਨਾਲ ਸ਼ੋਰੂਮ ਤੇ ਪਹੁੰਚੋ ਤੇ ਜਿੰਨੇ ਮਰਜ਼ੀ ਸੂਟ ਲੈ ਜਾਓ।
ਬਿਲਕੁਲ, ਬਿਲਕੁਲ। ਆਹ ਦੂਰ ਤੱਕ ਨਿਗਾਹ ਮਾਰੋ ਭਾਜੀ, ਆਹ ਸਲਾਈ ਵਾਲਾ ਮਾਲ ਲੱਗ ਕੇ ਆਇਆ।
ਸਾਰੇ ਲੱਗੇ ਹੋਏ ਆ ਭਾਜੀ,
ਪਿੰਟੂ ਭਾਜੀ ਬੈਠੇ ਮਾਲ ਲਾਈ ਜਾਂਦੇ। ਪਿੰਟੂ ਭਾਜੀ, ਪਿੰਟੂ ਭਾਜੀ, ਕਾਟਨ ਲਾ ਰਹੇ ਹੋ? ਪਿਓਰ ਕਾਟਨ ਲਾ ਰਹੇ ਜੀ ਭਾਜੀ। ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰਿਓ। ਆਇਆ ਆਪਣੇ ਕੋਲ 350 ਦਾ, 1100, 1200 ਵਾਲੀ ਮੈਚਿੰਗ ਹੈ ਭਾਜੀ, ਸਾਰੀ ਮੈਚਿੰਗ ਹੈ, ਮੈਚਿੰਗ ਹੈ ਬੰਬੇ ਡਾਇੰਗ ਦੀ, 100% ਕਾਟਨ ਹੋਊਗੀ, ਇੱਕ ਧਾਗਾ ਮਿਕਸ ਹੈ। ਮੇਰਾ ਸੂਟ ਵਾਪਸ ਕਰ ਜਿਓ ਵੀਡੀਓ।
ਤੂੰ ਫੇਰ ਖੜ ਗਿਆ ਭਰਾਵਾ ਉੱਪਰ ਜੇ ਚੜ ਕੇ, ਕੀ ਗੱਲ ਹੋ ਗਈ ਹੁਣ?
ਉਹ ਭਰਾਵਾ, ਅੱਜ ਮੈਂ ਲੈ ਕੇ ਆਇਆ ਮਫਤ ਲਾਲ ਦੇ ਮੈਚਿੰਗ ਸੂਟ ਪਿਓਰ ਕਾਟਨ ਦੇ।
ਪਿਓਰ ਕਾਟਨ ਦੇ ਆ?
ਹਾਂ, ਪਰਸੋਂ ਆਪਾਂ ਦਿਖਾਏ ਸੀਗੇ 450, 400 ਵਾਲੇ ਤੇ ਅੱਜ ਲੈ ਕੇ ਆਇਆ ਮੈਂ 350 ਵਾਲੇ।
ਸਿਰਫ 350 ਦੇ?
350 ਵਾਲੇ। ਮੇਲਾ ਲੱਗ ਗਿਆ, ਮੇਲਾ ਸੂਟਾਂ ਦਾ। ਖੜ ਜਾਓ, ਖੜ ਜਾਓ ਭਰਾ, ਕੀ ਹੋ ਗਿਆ? ਖੜ ਜਾਓ, ਖੜ ਜਾਓ। ਆ ਲਓ, ਆ ਲਓ, ਵੀਰੇ, ਆ ਲਓ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਸਾਰਿਆਂ ਵਾਸਤੇ ਹੈਗਾ ਵੀਰੇ, ਸਾਰਿਆਂ ਵਾਸਤੇ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਵੀਰੇ, ਆਰਾਮ ਨਾਲ। ਉਹ ਕੀ ਗੱਲ ਹੈ, ਕੀ ਗੱਲ ਹੈ, ਕੀ ਗੱਲ ਹੈ? ਉਹ ਕਿੱਧਰ ਲੈ ਚੱਲਿਆ ਤੁਹਾਨੂੰ?
ਉਹ ਵੀਡੀਓ ਬਣਾਣੀ ਹੈ ਭਰਾ ਵਾਲੇ।
ਉਹ ਨਹੀਂ ਭਾ, ਵੀਡੀਓ ਕੌਣ ਬਣਾਊਗਾ?
ਉਹ ਵੀਡੀਓ ਬਣਾਣੀ ਹੈ।
ਵੀਡੀਓ ਕੌਣ ਬਣਾਊਗਾ? ਭਾਈ, ਸੂਟਾਂ ਨੂੰ ਸੂਟ, ਮਾਲ ਹੈ ਜਿੰਨਾ ਮਰਜ਼ੀ।
ਆ ਜਾਓ ਭਾਜੀ।
ਛੱਡ ਦੇ ਨਾ ਬਹਾਨਾ ਗਲਤ ਗੱਲ। ਉਹ ਸੂਟਾਂ ਨੂੰ
ਉਹ ਭਾਜੀ, ਇਹ ਸੂਟ 350 ਦਾ ਕੀਤਾ ਹੈ।
ਮਾਲ ਲੈ ਜਾਓ ਤੁਸੀਂ।
ਆ 350 ਦਾ ਸੂਟ ਕੀਤਾ ਭਾਜੀ।
ਪਰ ਸਾਨੂੰ ਛੱਡ ਦੋ ਭਾਜੀ।
700, 800, 900, ਹਜ਼ਾਰਾਂ ਸੂਟ ਮਿਲਣ ਜਾ ਰਿਹਾ ਸਿਰਫ ਗੋਠੀਆਂ ਦੇ, ਕੱਲੇ ਗੋਠੀਆਂ ਨੂੰ, ਬਾਜ਼ਾਰ ਨਹੀਂ ਮਿਲਣਾ।
ਕੀ ਰੇਟ ਦਾ?
ਮਿਲੂਗਾ ਭਾਜੀ ਅੱਧੇ ਰੇਟ।
ਅੱਧੇ ਰੇਟ?
ਅੱਧੇ ਰੇਟ।
500 ਦਾ?
ਨਹੀਂ ਭਾਜੀ, ਹੋਰ ਘੱਟ ਆਇਓ।
ਹੋਰ ਘੱਟ।
400 ਦਾ?
ਉਹ ਨਹੀਂ ਭਾਜੀ, ਹੋਰ ਘੱਟ ਆਇਓ।
300 ਦਾ?
ਉਹ ਭਾਜੀ, 350 ਦਾ।
350 ਦਾ?
350 ਦਾ।
350 ਦਾ ਮਫਤਲਾਲ।
ਸਾਹਿਲ ਭਾਜੀ, 350 ਦੇ ਕਰਤੇ, ਇਹ ਤਾਂ ਤੁਹਾਨੂੰ ਲੈ ਕੇ ਚੱਲੇ ਸੀਗੇ।
ਉਹੀ ਤਾਂ ਮੈਂ ਕਹਿ ਰਿਹਾ ਭਾਜੀ, ਸੂਟ ਲੈ ਜਾਓ ਜਿੰਨੇ ਮਰਜ਼ੀ, ਮੈਨੂੰ
ਫੜ ਲਿਆ ਭਾਜੀ, ਕੱਲ ਨੂੰ ਵੀਡੀਓ ਕੌਣ ਬਣਾਊਗਾ?
ਹਾਂ,
ਨਾਲ ਦੀ ਵੀਡੀਓ ਬਣਾਊਗਾ।
ਗੱਲ ਹੈ ਜੀ।
ਡਿਜ਼ਾਈਨ ਦਿਖਾ ਦਈਏ ਮੈਂ।
ਆ ਲਓ, ਆ ਲਓ।
ਡਿਜ਼ਾਈਨ ਦਿਖਾ ਦਈਏ।
ਬਹੁਤ ਹੈ ਭਾਜੀ, ਆ ਲਓ।
ਲੋ ਜੀ, ਇਹਦਾ ਡਿਜ਼ਾਈਨ ਹੀ ਨਹੀਂ ਦਿਖਾਣ ਦਿੱਤੇ।
ਆ ਲਓ।
ਆ ਲਓ ਭਾਜੀ।
ਜਿਹੜੀਆਂ ਮੇਰੀਆਂ ਭੈਣਾਂ ਨੇ ਆਰਡਰ ਕਰਨੇ ਆ, ਕਰ ਸਕਦੇ ਆ। ਮਾਲ ਆ ਗਿਆ, 4000 ਸੂਟ ਆ ਗਿਆ ਵੀਰੇ, ਫੁੱਲ ਮਾਲ ਆ ਗਿਆ ਮਫਤਲਾਲ ਦੀ ਮੈਚਿੰਗ ਦਾ।
ਆ ਸਾਰੇ ਡਿਜ਼ਾਈਨ ਹੈ ਵੀਰੇ।
ਆ ਜਮਾ ਵੀਰੇ ਜਮਾ, ਆ ਦੇਖੋ ਲੁੱਟ ਪੈ ਗਈ ਹੈ, ਮੇਲਾ ਲੱਗ ਚੁੱਕਿਆ ਹੈਗਾ।
ਆਹ ਦੇਖ ਭਾ, ਡਿਜ਼ਾਈਨ ਦੇਖ, ਡਿਜ਼ਾਈਨ ਕਿੰਨੇ ਪਿਆਰੇ ਪਿਆਰੇ ਵਾਲੇ।
ਫੁੱਲ ਵੈਰਾਈਟੀ ਆ ਗਈ ਹੈ।
8-800, 9-900 ਵਾਲੇ ਸੂਟ ਮਿਲਣ ਜਾ ਰਿਹਾ ਸਿਰਫ 350 ਦਾ।
ਨਾਲ ਤੁਹਾਨੂੰ ਪਤਾ ਹੈ ਕਿ ਰੱਖੜੀ ਨਜ਼ਦੀਕ ਆ ਰਹੀ ਹੈ, ਉਸ ਤੋਂ ਬਾਅਦ ਆ ਜਾਣਾ ਕਰਵਾ ਚੌਥ, ਫਿਰ ਚੱਲ ਪੈਣਾ ਵਿਆਹ ਸ਼ਾਦੀ। ਤੇ ਆਹ ਦੇਖੋ, ਆਪਾਂ ਤਿਆਰੀ ਕਰ ਲਈ ਉਹ ਤੋਂ ਪਹਿਲਾਂ ਹੀ। ਪਰਲ ਵਰਕ ਦੇ ਵਿੱਚ ਦੂਜਾ ਡਿਜ਼ਾਈਨ ਤੁਸੀਂ ਚੈੱਕ ਕਰ ਰਹੇ ਹੋ। ਇਸ ਤੋਂ ਪਹਿਲਾਂ ਵੀ ਡਿਜ਼ਾਈਨ ਆਪਾਂ ਪਰਲ ਵਰਕ ਵਾਲਾ ਦਿਖਾਇਆ ਸੀ ਇੱਕ 2450 ਦੀ ਰੇਂਜ 'ਚ, ਤੇ ਇਹ ਉਸ ਤੋਂ ਵੀ ਘੱਟ ਹੈ, ਇਹ ਮਿਲੇਗਾ ਤੁਹਾਨੂੰ 2400 ਦੀ ਰੇਂਜ 'ਚ, ਸੇਮ ਕੱਪੜੇ ਦੇ ਨਾਲ, ਸੇਮ ਦੁਪੱਟੇ ਦੇ ਨਾਲ, ਸੇਮ ਮਟੀਰੀਅਲ ਦੇ ਨਾਲ। ਕਲਰ ਦੇਖੋ ਵੀਰੇ, ਇਹਦੇ ਵਿੱਚ ਵੀ ਤੁਹਾਨੂੰ 10 ਕਲਰ ਮਿਲ ਰਹੇ ਹੈ। ਠੀਕ ਹੈ, ਪਹਿਲਾਂ ਵਾਲੇ ਡਿਜ਼ਾਈਨ 13 ਕਲਰ ਸੀ, 10 ਕਲਰ ਇਹਦੇ ਵਿੱਚ ਵੀ ਮਿਲ ਰਹੇ ਹੈ। ਇਹ ਨਹੀਂ ਹੈ ਕਿ ਡਿਜ਼ਾਈਨਿੰਗ ਹੈ ਤਾਂ ਉਹਦੇ ਵਿੱਚ ਕਲਰ ਸ਼ਾਰਟ ਹੈ, ਪੂਰਾ ਕਲਰ ਚਾਰਟ ਮੰਗਾਈਦਾ ਹੈ ਤੇ ਨਵੀਂ ਤੋਂ ਨਵੀਂ ਵੈਰਾਈਟੀ ਹੁਣ ਤੁਹਾਨੂੰ ਰੋਜ਼ਾਨਾ ਮਿਲਣੀ ਹੈ ਬਿਨਾਂ ਨਾਗਾ ਸਾਡੇ ਨਾਲ। ਦੇ ਉੱਪਰ ਨੂੰ ਆ ਜਾ।
ਇਹ ਇੰਡੀਆ 'ਚ ਹੀ ਸੂਟ ਦੇ ਪਰ ਬਾਹਰ ਵਾਲੀਆਂ ਭੈਣਾਂ ਸਾਰਾ ਕੁਝ ਪਾ ਲੈਂਦੀਆਂ ਨੇ, ਇੰਡੀਆ 'ਚ ਹੈ।
ਭਾਜੀ, ਗਰਮੀ ਨਹੀਂ ਕਰੇਗਾ।
ਲੜੇਗਾ ਨਹੀਂ।
ਤਪੇਗਾ ਨਹੀਂ।
ਖਾਏਗਾ ਨਹੀਂ।
ਠੰਡਾ ਕੱਪੜਾ।
ਕੋਟਨ ਦਾ।
ਪਿਓਰ ਕਾਟਨ ਮਫਤਲਾਲ ਦਾ।
ਮੁਫਤਲਾਲ ਦੀ ਪਿਓਰ ਕਾਟਨ, ਆਰਾਮਦਾਰ, ਠੰਡਾ ਠਾਰ, ਤਪੇਗਾ ਨਹੀਂ, ਗਰਮੀ ਨਹੀਂ ਕਰੇਗਾ, ਐਲਰਜੀ ਨਹੀਂ ਕਰੇਗਾ। ਰੇਟ ਹੈ ਭਾਜੀ?
400, 800 ਦੇ ਦੋ।
400 ਰੁਪਏ ਦੇ, 800 ਰੁਪਏ ਦੋ ਸੂਟ ਨੇ ਜੀ।
ਕਿਤੇ ਨਹੀਂ ਮਿਲੇਗੇ।
ਕਿੱਥੇ ਨਹੀਂ ਮਿਲੇ ਭਾਜੀ, ਕਿੱਥੇ ਨਹੀਂ ਮਿਲੇ 800 ਦੋ ਸੂਟ, ਬਹੁਤ ਘੱਟ ਰੇਟ ਹੈ ਭਾਜੀ। ਕੰਪਨੀ ਵਾਲਾ, ਕਿਹੜੀ ਕੰਪਨੀ ਹੈ?
ਮਫਤਲਾਲ ਦੇ 1.5 ਮੀਟਰ ਪਣੇ ਵਾਲੇ।
ਦੇਖੋ ਜੀ, ਮੁਫਤਲਾਲ ਦੇ ਕੱਪੜੇ ਕਹਿ ਰਹੇ ਭਾਜੀ, ਮੁਫਤਲਾਲ ਦੇ ਕਹਿ ਰਹੇ, ਮੁਫਤਲਾਲ ਦੇ ਬੰਬੇ ਡਾਇੰਗ ਦੇ, ਬੰਬੇ ਡਾਇੰਗ ਦੂੰਗਾ 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਭਾਜੀ। ਬਿਲਕੁਲ ਬਹੁਤ ਘੱਟ ਰੇਟ ਹੈ, ਬਹੁਤ ਸੋਹਣੇ ਸੋਹਣੇ ਰੰਗ ਔਰ ਡਿਜ਼ਾਈਨ ਐਸੇ ਕਿ ਝੂਮਣੇ ਕੋ ਦਿਲ ਚਾਹੇ।
ਰੇਟ ਇਤਨਾ ਕਮ, ਖਰੀਦਣੇ ਕੋ ਦਿਲ ਚਾਹੇ। ਭਾਈ ਜੀ, ਗੋਠੀ ਵਾਲੇ, ਬਠਿੰਡੇ ਵਾਲੇ।
ਸਾਹਿਲ ਭਾਜੀ।
ਹਾਂਜੀ।
ਉਹ ਕੀ ਗੱਲ ਹੋ ਗਈ ਆ? ਦੁਪੱਟਾ ਫੜ ਕੇ ਖੜੇ ਹੋ, ਉਹ ਵੀ ਪੁੱਠਾ ਫੜਿਆ ਹੋਇਆ ਭਰਾ।
ਪੁੱਠਾ? ਹਾਂ। ਆ ਲਓ, ਹੁਣ ਸਿੱਧਾ ਕਰ ਦਿੰਦੇ ਆਪਾਂ ਭਾਜੀ।
ਤੇ ਭਾਜੀ, ਇਹ ਤਾਂ ਕੱਲਾ ਦੁਪੱਟਾ ਹੀ ਲਈ ਫਿਰ ਰਹੇ ਹੋ, ਕੀ ਗੱਲ ਹੋ ਗਈ?
ਭਾਜੀ ਸੂਟ।
ਅੱਛਾ, ਸੂਟ ਵੀ ਆ?
ਬਿਲਕੁਲ ਭਾਜੀ, ਪਰਲ ਵਰਕ ਵਾਲਾ ਸੂਟ ਦੁਪੱਟਾ ਆ ਗਿਆ ਮੇਰੇ ਕੋਲੇ, ਪਰਲ ਵਰਕ ਵਾਲਾ।
ਕਿਵੇਂ ਭਾਜੀ, ਅੱਜ ਚਾਰ ਹੀ ਸੂਟ ਲਾਏ ਆ ਵੀਡੀਓ ਦੇ ਵਿੱਚ?
ਲਾਏ ਭਾਜੀ, ਇੱਧਰ ਦੇਖੋ, ਤੁਹਾਡੇ ਤੱਕ ਨਵੇਂ ਨਵੇਂ ਡਿਜ਼ਾਈਨ ਲੱਗੇ, ਨਵੇਂ ਨਵੇਂ ਡਿਜ਼ਾਈਨ।
ਆਜੋ, ਦਿਖਾਓ ਮੈਨੂੰ ਨਵੇਂ ਨਵੇਂ ਡਿਜ਼ਾਈਨ, ਆਜੋ।
ਔਰ ਡਿਜ਼ਾਈਨ ਵੀ ਨਵੇਂ ਤੇ ਕੱਪੜੇ ਵੀ ਨਵੇਂ ਆ ਭਾਜੀ, ਆ ਦੇਖੋ।
ਅੱਛਾ।
ਜਮਾ ਨਵੇਂ ਨਵੇਂ ਕੱਪੜਿਆਂ ਤੇ ਬੁਟੀਕ ਵਾਲੇ ਸੋਹਣੇ ਸੋਹਣੇ ਸੂਟ ਆ ਗਏ ਆ ਭਾਜੀ 50% ਆਫ ਤੇ।
ਆਹ ਵਾਲੇ।
ਦੇਖੋ, ਬ੍ਰਾਂਡ ਸੂਟ, ਕੱਪੜਾ ਵੀ ਬ੍ਰਾਂਡ ਲਾਇਆ ਭਾਜੀ, ਆ ਨੇੜੇ ਦੀ ਦਿਖਾਣਾ ਪੈਣਾ ਹੈਗਾ।
ਆਹ ਦਿਖਾ ਦੋ ਭਾਜੀ।
ਐਸਕੇ ਦਾ ਬ੍ਰਾਂਡ ਕੱਪੜਾ ਲੱਗਿਆ ਹੋਇਆ। ਇਹ ਨਹੀਂ ਕਿ ਇਕੱਲੇ ਕੋਟਨ ਦੇ ਕੱਪੜੇ ਹੀ ਆਪਾਂ ਬ੍ਰਾਂਡ ਵੇਚੀਦੇ ਆ। ਆ ਜਿਹੜੇ ਕਢਾਈ ਵਾਲੇ ਸੂਟ ਹੁੰਦੇ ਨਾ, ਇਹਨਾਂ 'ਚ ਵੀ ਆਪਾਂ ਬ੍ਰਾਂਡ ਕੱਪੜਾ ਲਵਾਈਦਾ। ਆ ਦੇਖੋ, ਵੀ ਸ਼ੇਪ ਨੈਕ ਦੇ ਵਿੱਚ, ਸੈਲਫ ਦੇ ਵਿੱਚ, ਪਲੇਨ ਬਾਟਮ ਦੇ ਨਾਲ, ਡਿਜ਼ਾਈਨਰ ਦੁਪੱਟੇ ਦੇ ਨਾਲ।
ਹੋਰ ਡਿਜ਼ਾਈਨ ਭਾਜੀ, ਹੋਰ?
ਆ ਜਾਓ, ਘੁੰਮ ਜਾਓ ਇੱਧਰ ਨੂੰ। ਆ ਦੇਖੋ, ਟੂ ਲਾਈਨ ਦੇ ਨਾਲ ਰਾਊਂਡ ਨੈਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਆਇਆ, ਜਿਹਦੇ ਕਲਰ ਆਏ 6।
ਅੱਛਾ।
ਚਾਰ ਨਹੀਂ, ਇਹਦੇ ਕਲਰ 6 ਮਿਲਣਗੇ। ਤੇ ਰੇਟ ਪਤਾ ਕੀ ਹੈ ਭਾਜੀ?
ਕੀ ਰੇਟ ਭਾਜੀ?
ਸੋਚ ਵੀ ਨਹੀਂ ਸਕਦੇ ਭਾਜੀ, 2850 ਦਾ ਸੂਟ ਹੈ ਇਹ।
ਆਹ ਵਾਲਾ ਵੀਰੇ?
ਹਾਂਜੀ, ਹਾਂਜੀ।
ਹੈਂਡ ਵਰਕ ਹੋਇਆ ਹੋਇਆ ਸਾਰਾ ਆਹ ਵਾਲਾ।
ਇਹ ਭਾਜੀ, ਇਹੀ ਜਿਹੜਾ ਤੁਸੀਂ ਐਦੂੰ ਅਗਲਾ ਡਿਜ਼ਾਈਨ ਹੈ ਭਾਜੀ ਆਹ ਵਾਲਾ।
ਹੋਰ ਭਾਜੀ, ਹੋਰ ਕਿਹੜੇ ਡਿਜ਼ਾਈਨ ਹੈ?
ਆ ਦੇਖੋ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਕੈਟਲੌਗ ਵਾਲਾ ਡਿਜ਼ਾਈਨ ਹੈ ਭਾਜੀ। ਆ ਦੇਖੋ ਇਹਦੀ ਫੋਟੋ, ਤੇ ਇਹ ਮੈਂ ਤੁਹਾਨੂੰ ਉਦੋਂ ਵੀ ਘੱਟ ਦੇ ਦੇਣਾ ਹੈ 2650 ਚ।
ਆਹ ਵਾਲਾ ਵੀਰੇ?
ਹਾਂ, ਤੁਹਾਨੂੰ ਚੁਕਾ ਦੇਣਾ ਭਾਜੀ ਅੱਜ।
ਤੇ ਹੋਰ ਭਾਜੀ, ਹੋਰ ਕਿਹੜੇ ਡਿਜ਼ਾਈਨ ਹੈ ਹੋਰ?
ਆ ਜਾਓ, ਜਿਹੜਾ ਅਗਲਾ ਡਿਜ਼ਾਈਨ ਹੈ ਭਾਜੀ, ਉਹ ਮੇਰੇ ਕੋਲੇ ਆਇਆ ਸੈਲਫ ਦੇ ਉੱਤੇ। ਆ ਦੇਖੋ, ਜੈਪੁਰੀ ਸੈਲਫ ਹੈ, ਨਾਲ ਹੈਂਡ ਵਰਕ ਹੈ, ਵੀ ਸ਼ੇਪ ਨੈਕ ਹੈ। ਇਹ ਵਾਲਾ ਡਿਜ਼ਾਈਨ ਹੈ ਭਾਜੀ 3200 ਦੀ ਰੇਂਜ ਚ।
ਆਹ ਵਾਲਾ ਵੀਰੇ?
ਹਾਂਜੀ, ਆ ਦੇਖੋ, ਸਾਰੇ ਡਿਜ਼ਾਈਨ ਲਾਏ ਹੈ, ਸਾਰੇ ਨਵੇਂ ਡਿਜ਼ਾਈਨ ਹੈ, ਨਵੀਂ ਜਿਹੜੀ ਮੈਨੂਫੈਕਚਰਿੰਗ ਹੋ ਕੇ ਆ ਰਹੀ ਹੈ।
ਸਾਰੇ ਡਿਜ਼ਾਈਨ।